چلے آں ٹرالی خالی کرن۔ ٹرالی خالی کر کے دیکھدے آں، پٹھیاں دا وی ریٹ ہیگا آ تے دیکھدے جے لیبر مل گئی تاں اک ਟਰਾਲੀ ਬਾਜਰੇ ਦੀ ਸੁੱਟ ਕੇ ਆਉਣੇ ਆ ਲੱਦ ਕੇ, یا ਜਮਸ਼ੇਰ ਜਾਵਾਂਗੇ ਜਾਂ ਫਿਰ ਲੰਮੇ ਪਿੰਡ ਚੌਂਕ। ਰਾਤ ਮੱਕੀ ਵੱਢੀ ਇੱਥੋਂ ਤੇ ਹੁਣ ਕੱਦੂ ਕਰ ਰਹੇ ਆ। ਲਾਈਟ ਕਾਫੀ ਆ ਗਈ ਸੀ ਤੇ ਇੱਕ ਵਾਰੀ ਕੱਦੂ ਕਰਕੇ ਇਹਨੂੰ ਛੱਡਦੇ ਆ। ਫਿਰ ਦੋਵਾਂ ਕੁ ਦਿਨਾਂ ਤੱਕ ਕੱਦੂ ਕਰਕੇ ਤੇ ਝੋਨਾ ਲਾਉਣੇ ਇਹਦੇ ਵਿੱਚ। ਪੈਂਦਾ ਰਾਟ ਫਿਰ। ਮੱਕੀ ਵਾਲੇ ਖੇਤਾਂ 'ਚ ਕੱਦੂ ਕਰਨ ਦਾ ਇਹੀ ਨਜ਼ਾਰਾ। ਜਿੱਦਾਂ ਭਲਵਾਨ ਨੂੰ ਆਪਣੀ ਖੁਰਾਕ ਤੇ ਨਹੀਂ ਮਾਣ ਹੁੰਦਾ, ਮੱਕੀ ਵਾਲੇ ਖੇਤਾਂ ਨੂੰ ਵੀ ਆਪਣੀ ਖੁਰਾਕ ਤੇ ਪੂਰਾ ਮਾਣ ਹੁੰਦਾ। ਐ ਨਾ ਖਾਦ ਹੀ ਆ ਪੂਰੀ। ਉਹ ਪਰਲੇ ਪਾਸੇ ਪਾਣੀ ਹੋਇਆ ਨਹੀਂ? ਨਹੀਂ ਹੋਇਆ? ਫੇਰ ਇੱਕ ਵਾਰੀ ਕੱਦੂ ਕਰਕੇ ਤਾਂ ਆ ਜਾ ਪਿੰਡ। ਉਹ ਟਰਾਲੀ ਦਾ ਬੈੱਡ ਲਾ ਲਓ, ਪੱਠੇ ਵੱਢਣੇ ਆ। ਆ ਜਾਓ ਫਿਰ। ਐਸ ਮੋਟਰ ਤੇ ਆਪਾਂ 4 ਕਿੱਲੇ ਲਾਏ ਸੀ ਸੈਮ ਸੈਮ ਦੇ, ਤੇ ਇਹ ਵੀ ਮੱਕੀ ਤਕਰੀਬਨ ਖੜੀ ਆ ਸਾਰੀ। ਮੌਸਮ ਦੇਖ ਕੇ ਫੇਰ ਹੀ ਇਹਦੇ ਵੱਲ ਹੁੰਨੇ ਆ। ਸ਼ਹਿਦ ਵਰਗੇ ਆੜੂ ਪੱਕੇ ਪੂਰੇ। ਤੋੜ ਕੇ ਲਿਫਾਫਾ ਭਰਦੇ ਆ ਇਹਨਾਂ ਦਾ। ਪੱਕੇ ਆ ਸਾਰੇ ਆੜੂ, ਲਿਫਾਫਾ ਭਰਦੇ ਆ। ਅੱਜ ਬਾਬਾ ਜੀ ਅੱਗੇ ਅਰਦਾਸ ਕੀਤੀ, ਸਾਰੀਆਂ ਮੋਟਰਾਂ ਤੇ ਮੱਥਾ ਟੇਕਿਆ ਤੇ ਇਹੀ ਅਰਦਾਸ ਕੀਤੀ ਕਿ ਪਾਣੀ ਇਸੇ ਤਰ੍ਹਾਂ ਹੀ, ਪਾਣੀ ਦੀ ਕਮੀ ਨਾ ਆਵੇ ਸਾਰੀਆਂ ਮੋਟਰਾਂ ਤੇ, ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਬਾਬਾ ਇਸ ਧਰਤੀ ਤੇ।
ਸਵੇਰ ਦੇ ਵੱਜੇ ਆ 12:30 ਤੇ ਆਪਾਂ ਜਾ ਰਹੇ ਆ ਬਾਜਰੇ ਦੀ ਪੱਠਿਆਂ ਦੀ ਟਰਾਲੀ ਲੈ ਕੇ ਜਲੰਧਰ। ਲੰਬੇ ਪਿੰਡ ਜਾਵਾਂਗੇ। ਤੇ ਮੌਸਮ ਪੂਰਾ ਓਕੇ ਰਿਪੋਰਟ ਆ, ਹਵਾ ਚੱਲ ਰਹੀ ਆ ਤੇ ਮੀਂਹ ਵਾਲਾ ਮਾਹੌਲ ਆ ਪੂਰਾ। ਇੱਕ ਦੋ ਦਿਨ ਕੱਦੂ ਦਾ ਕੰਮ ਮੱਕੀ ਵਾਲੇ ਖੇਤਾਂ ਨੂੰ ਕੱਦੂ ਕਰ ਕਰਕੇ ਕੱਟ ਰਹੇ ਸੀ, ਇਸ ਕਰਕੇ ਟਾਈਮ ਸੀਗਾ ਵਿੱਚ। ਤੇ ਆਪਾਂ ਸੋਚਿਆ ਕਿ ਚਲੋ ਪੱਠੇ ਸੁੱਟ ਦਿੰਦੇ ਆ ਮੰਡੀ, ਦੇਖਦੇ ਆ ਕੀ ਰੇਟ ਲੱਗਦਾ ਪੱਠਿਆਂ ਦਾ। ਜੇ ਤਾਂ ਰੇਟ ਵਧੀਆ ਲੱਗ ਗਿਆ ਫੇਰ ਤਾਂ ਦੋ ਕੁ ਟਰਾਲੀਆਂ ਹੋਰ ਹੋ ਜਾਣਗੀਆਂ, ਉਹ ਵੀ ਛੱਡ ਕੇ ਆਵਾਂਗੇ। ਆੜ੍ਹਤੀਏ ਨੇ ਆਪਾਂ ਨੂੰ ਭੇਜਿਆ ਟੌਲ ਤੇ ਸ਼ਹਿਰ ਦੇ ਵਿੱਚ। ਇਹ ਟਾਲ ਆ, ਇੱਥੋਂ ਇਹ ਫਿਰ ਪੱਠੇ ਕੁਤਰ ਕੇ ਸ਼ਹਿਰ ਵਿੱਚ ਸਪਲਾਈ ਕਰਦੇ ਆ। ਆਪਾਂ ਦਿਖਾਉਂਦੇ ਆ ਨਾਲੋਂ ਨਾਲ ਹੀ ਕੁਤਰਨ ਦਾ ਕੰਮ ਚੱਲਣ ਦਿਆ। 2-2:30 ਵਜੇ ਆ ਸਵੇਰ ਦੇ, ਨਾਲੋਂ ਨਾਲ ਹੀ ਪੱਠੇ ਕੁਤਰ ਹੋਈ ਜਾਂਦੇ ਆ ਤੇ ਇਹਨਾਂ ਨੇ ਇੱਦਾਂ ਤੋਲ ਕੇ ਦੇਣੇ ਆ ਕੰਡੇ ਤੇ ਬਾਅਦ ਚੋਂ।
ਕਿਆ ਚੱਲ ਜਾ ਕੇ।
50-50 ਕਿੱਲੋ ਦੀਆਂ ਪੱਲੀਆਂ ਜੋਖ ਕੇ ਇੱਦਾਂ ਧਾਗਾ ਲਾਈ ਜਾਂਦੇ ਆ, ਇਹੋ ਹੀ ਸਪਲਾਈ ਕਰਨੀ ਬਾਅਦ ਚੋਂ। 50-50 ਕਿੱਲੋ। ਆਪਾਂ ਆ ਰਹੇ ਆ ਵਾਪਸ ਪੱਠੇ ਲਾ ਕੇ। ਬਾਜਰੇ ਦਾ ਰੇਟ ਲੱਗਿਆ 200 ਰੁਪਏ। ਤੇ ਬਾਕੀ ਮੀਂਹ ਵਾਲਾ ਮਾਹੌਲ ਬਣਿਆ ਪਿਆ ਪੂਰਾ। ਕਰਤਾਰਪੁਰ ਤਾਂ ਮੀਂਹ ਪੈ ਰਿਹਾ ਸੀਗਾ, ਇੱਧਰ ਜਦੋਂ ਪਿੰਡ ਵੱਲ ਨੂੰ ਮੁੜੇ ਆ, ਇੱਧਰ ਬੱਦਲ ਘੁਲਿਆ ਆ, ਬਟ ਮੀਂਹ ਨਹੀਂ ਆਇਆ ਹਾਲੇ।
ਇੱਕ ਨੁਕਸਾਨ ਵੀ ਹੋ ਗਿਆ, ਪੰਪ ਤੇ ਤੇਲ ਪਵਾਉਣ ਲੱਗਾ ਸੀ, ਢੱਕਣ ਲਾਹੁਣ ਦਾ ਮੈਨੂੰ ਵੀ ਨਹੀਂ ਚੇਤਾ ਰਿਹਾ ਬਾਅਦ ਚੋਂ ਤੇਲ ਪਵਾ ਕੇ, ਤੇ ਪੰਪ ਵਾਲੇ ਨੇ ਵੀ ਨਹੀਂ ਲਾਇਆ। ਉਹ ਢੱਕਣ ਡਿੱਗ ਪਿਆ ਰਾਹ 'ਚ। ਉਹ ਟਰੈਕਟਰ ਦੇ ਉੱਪਰ ਹੀ ਰੱਖਿਆ ਸੀ ਤੇ ਉਹ ਜਦੋਂ ਕਿਤੇ ਟਰੈਕਟਰ ਮੈਂ ਸਟਾਰਟ ਕੀਤਾ, ਗਾਂਹ ਪਿਛਾਂਹ ਕੀਤਾ, ਡਿੱਗ ਪਿਆ। ਦੁਬਾਰਾ ਮੈਂ ਪੰਪ ਤੇ ਦੇਖ ਕੇ ਵੀ ਆਇਆ, ਪਰ ਮਿਲਿਆ ਨਹੀਂ ਕਿਤੇ। ਹੁਣ ਲਿਫਾਫਾ ਦਿੱਤਾ ਉੱਪਰ, ਪਹਿਲਾਂ ਮੈਂ ਆਪਣਾ ਰੁਮਾਲ ਬੰਨ੍ਹ ਕੇ ਉੱਪਰ ਲਿਫਾਫਾ ਦਿੱਤਾ। ਜਲ ਥਲ ਹੋ ਗਿਆ ਜੀ ਅੱਜ ਤੇ ਰੋਹੀ ਵਗਣ ਲੱਗ ਪੈਣੀ ਆ ਜੇ ਹੋਰ ਅੱਧਾ ਕੁ ਘੰਟਾ ਹੋਰ, 15-20 ਮਿੰਟ ਪੈ ਗਿਆ ਮੀਂਹ ਤੇ ਉਹਦੇ ਨਾਲ ਫਿਰ ਨੁਕਸਾਨ ਵੀ ਹੋਣਾ, ਘੜ ਵਗੈਰਾ ਵੀ ਪੈਣੇ ਆ, ਵੱਟਾਂ ਵੁੱਟਾਂ ਵੀ ਖੁਰ ਜਾਣੀਆਂ। ਚਲੋ ਬਾਕੀ ਦੇਖਦੇ ਆ, ਪਰ ਮੀਂਹ ਨੇ ਨਾ ਤਸੱਲੀ ਕਰਾਤੀ ਪੂਰੀ। ਕੰਬਾਈਨਾਂ ਖੜ੍ਹੀਆਂ ਕਰਾਤੀਆਂ। ਬਾਕੀ ਕੱਲ੍ਹ ਮੀਂਹ ਪੂਰਾ ਵਧੀਆ ਪਿਆ ਕਹਿ ਲਓ। ਕਹਿੰਦੇ ਨਹੀਂ ਹੁੰਦੇ ਕਿ ਇੱਕ ਗਲਾਸ ਭਰ ਕੇ ਨਾਲ ਹੀ ਬੰਦ ਹੋ ਗਿਆ, ਤੇ ਜੇ ਕਿਤੇ ਓਵਰਫਲੋ ਹੋ ਜਾਂਦਾ ਤਾਂ ਫਿਰ ਨੁਕਸਾਨ ਹੋਣਾ ਸੀ ਕੰਮ, ਵੱਟਾਂ ਵੁੱਟਾਂ ਰੁੜ੍ਹ ਜਾਣੀਆਂ ਸੀ। ਬਟ ਪੂਰਾ ਟਿਕਾ ਕੇ ਮੀਂਹ ਪਿਆ ਜਿੰਨਾ ਪੈਣਾ ਚਾਹੀਦਾ ਸੀ ਤੇ ਕਿਆਰੇ ਸਾਰੇ ਫੁੱਲ ਆ। ਇੱਕ ਦੋ ਦਿਨਾਂ 'ਚ ਜਿੰਨੇ ਵੀ ਖਾਲੀ ਆ ਕਿਆਰੇ ਸਾਰੇ ਲੱਗ ਜਾਣੇ ਆ। ਤੇ ਪੂਰਾ ਟਿਕਾ ਕੇ ਮੀਂਹ ਵਧੀਆ ਪਿਆ ਆ ਤੇ ਪੂਰੇ ਟਾਈਮ ਤੇ ਹੀ ਰੁਕ ਗਿਆ। 110, 110 ਝੋਨਾ ਇਹੋ। ਖਾਦ ਖੂਦ ਇਹਨੂੰ ਅੱਧਾ ਬੋਰਾ ਪਾਇਆ ਖੇਤ ਦੇ ਹਿਸਾਬ ਨਾਲ, ਹੁਣ ਜਿੰਕ ਪਾਵਾਂਗੇ ਅਗਲੀ ਖਾਦ ਦੇ ਨਾਲ। ਤੇ ਇੱਕ ਦੋ ਦਿਨਾਂ 'ਚ ਇਹਨੂੰ ਖਾਦ ਪਾਉਣੇ ਆ, ਜਿੰਕ ਨਾਲ ਪਾਵਾਂਗੇ।
اک آہ فائدہ مینوں ضرور لگا آ وچ جیہڑے ਟਾਂਡੇ ਵਾਹੁੰਦੇ ਆ ਨਾ ਬਿਨਾਂ ਅੱਗ ਲਾਏ, ਕਿ ਜਦੋਂ ਮੀਂਹ ਹਨੇਰੀ ਆਉਂਦਾ ਆ ਫਿਰ ਟਾਂਡੇ ਇਕੱਠੇ ਨਹੀਂ ਹੁੰਦੇ। ਖੇਤ ਜਿੱਦਾਂ ਟਾਂਡੇ ਦੱਬੇ ਰਹਿੰਦੇ ਆ ਤੇ ਕੋਈ ਨੁਕਸਾਨ ਨਹੀਂ ਹੁੰਦਾ ਬੂਟੇ ਦਾ। ਤੇ ਬਾਕੀ ਜਿਨ੍ਹਾਂ ਕਿਆਰਿਆਂ 'ਚ ਅੱਗਾਂ ਲੱਗੀਆਂ ਆ, ਉਹਨਾਂ ਵਿੱਚ ਚਲੋ ਨੁਕਸਾਨ ਤਾਂ ਉਹ ਵਿੱਚੋਂ ਮਿਹਨਤ ਕਰਨੀ ਪੈਂਦੀ ਫਿਰ, ਜਿਹੜੇ ਸਿਰੇ ਤੇ ਜਾ ਕੇ ਟਾਂਡੇ ਇਕੱਠੇ ਹੋਏ ਹੁੰਦੇ ਨਾ, ਉਹ ਚੱਕਣੇ ਪੈਂਦੇ ਆ। ਆਪਾਂ ਜਿੰਨੇ ਵੀ ਖੇਤ ਲਾਏ ਸੀ ਨਾ, ਕਿਸੇ ਵਿੱਚ ਨਹੀਂ, ਸਾਰੇ ਟਾਂਡੇ ਉੱਥੇ ਦੇ ਉੱਥੇ ਹੀ ਆ। ਤੇ ਜਿਨ੍ਹਾਂ ਖੇਤਾਂ 'ਚ ਅੱਗਾਂ ਲੱਗੀਆਂ ਆ, ਉਹ ਕਾਫੀ ਝੋਨਾ ਨੱਪਿਆ ਉਹਨਾਂ ਨੇ। ਇਹ ਵੀ ਇੱਕ ਪਲੱਸ ਪੁਆਇੰਟ ਆ ਵਿੱਚ ਵਾਹੁਣ ਦਾ। ਜਾਂ ਫਿਰ ਚੰਗੀ ਤਰ੍ਹਾਂ ਕੱਪੜੇ ਲਵੇਟ ਆਪਣੇ, ਭੱਜ ਕੇ ਆ ਕੇ ਛਾਲ ਮਾਰ ਵਿੱਚ। ਛੱਡਾਂ ਭੋਲੂ ਨੂੰ, ਛੱਡਾਂ ਪਿੱਛੇ? ਕਿੱਦਾਂ? ਕਰੋ ਫਿਰ। ਇੱਕ ਵਾਰੀ ਹੋਰ। ਚੱਲ ਆ ਜਾ ਹੁਣ ਫਤਿਹ, ਆ ਜਾ। ਬਾਹਰ ਕੱਢ ਕੇ ਬਾਹਰ, ਏਦਾਂ ਨਹੀਂ ਪੈਣਾ ਇਹੋ। ਇਹ ਪੈਣਾ ਹੀ ਨਹੀਂ, ਪੈਣਾ ਹੀ ਨਹੀਂ, ਫੇਰ ਨਹੀਂ ਪੈਣਾ, ਨਹੀਂ ਪੈਣਾ। ਬਾਹਰ ਆ ਜਾ, ਬਾਹਰ ਆ ਕੇ। ਬਾਹਰ ਆ ਜਾ, ਬਾਹਰ ਆ ਕੇ ਪਾ। ਵਿੱਚ ਨਾ ਵੜੀਂ, ਝੋਨੇ 'ਚ ਨਾ ਵੜੀਂ, ਝੋਨੇ 'ਚ ਨਾ ਵੜੀਂ, ਬਾਹਰ ਆ ਜਾ, ਬਾਹਰ ਆ ਜਾ।